ਹਸਪੀਟਲ ਵਿੱਚ 40ਵਾਂ ਸਾਲਾਨਾ ਮੈਡੀਕਲ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਇਹ ਜਿਹੜਾ ਅਸੀਂ ਹਰ ਸਾਲ 22 ਦਸੰਬਰ ਨੂੰ ਕੈਂਪ ਲਗਾਉਂਦੇ ਹਾਂ, ਉਹ ਸ਼ਹੀਦ ਡਾਕਟਰ ਅਨਿਲ ਬਾਗੀ ਦੀ ਬਰਸੀ ਤੇ ਹੁੰਦਾ, ਜਿਨ੍ਹਾਂ ਨੇ ਸ਼ਹਾਦਤ ਦਿੱਤੀ ਸੀ 1985 'ਚ ਇਸੇ ਦਿਨ। ਇਹ ਸਾਲਾਨਾ ਕੈਂਪ ਬਿਲਕੁਲ ਫ੍ਰੀ ਹੈ। ਇਹਦੇ 'ਚ ਅੱਜ ਅਸੀਂ ਕਰੀਬ 25-26 ਸਪੈਸ਼ਲਿਸਟ ਤੇ ਸੁਪਰ ਸਪੈਸ਼ਲਿਸਟ ਉਹ ਪੇਸ਼ੈਂਟਸ ਨੂੰ ਫ੍ਰੀ ਦੇਖ ਰਹੇ, ਫ੍ਰੀ ਕੰਸਲਟੇਸ਼ਨ ਕਰ ਰਹੇ ਹੈ। ਸਾਡੀ ਐਕਸਪੈਕਟੇਸ਼ਨ ਹੈ 1000 ਤੋਂ 1500 ਪੇਸ਼ੈਂਟ ਅੱਜ ਅਸੀਂ ਸਾਰੇ ਉਹਨਾਂ ਦਾ ਚੈੱਕਅਪ ਹੋਏਗਾ, ਹੋ ਵੀ ਰਿਹਾ। ਇਹਦੇ ਵਿੱਚ ਕੁਝ ਟੈਸਟ ਫ੍ਰੀ ਹੈ, ਜਿਸ ਤਰ੍ਹਾਂ ਫਾਈਬਰੋਸਕੈਨ ਟੈਸਟ ਬਿਲਕੁਲ ਫ੍ਰੀ ਹੈ, ਉਹ ਲਿਵਰ ਦੀ ਐਗਜ਼ਾਮੀਨੇਸ਼ਨ ਵਾਸਤੇ ਹੈ। ਅਸੀਂ ਸਪੈਸ਼ਲੀ ਫਾਈਬਰੋਸਕੈਨ ਦੀ ਇੱਕ 1.25 ਕਰੋੜ ਰੁਪਏ ਦੀ ਮਸ਼ੀਨ ਮੰਗਵਾਈ ਹੈ, ਜਿਹੜੀ ਕਿ ਬਿਲਕੁਲ ਫ੍ਰੀ ਚੈੱਕਅਪ ਕਰ ਰਹੀ ਹੈ ਮਰੀਜ਼ਾਂ ਦਾ ਜਿਹਨੇ ਵੀ ਕਰਵਾਉਣਾ। ਇਹ ਇੰਡੀਆ 'ਚ ਫਸਟ ਮਸ਼ੀਨ ਹੈ ਜਿਹੜੀ ਕਿ ਇੱਥੇ ਆ ਕੇ ਅੱਜ ਉਹਨਾਂ ਕੇਕ ਕਟਿੰਗ ਵੀ ਸੈਰੇਮਨੀ ਅੱਜ ਇੱਥੇ ਹੋਈ ਹੈ। ਨੰਬਰ 2, BMD test ਜਿਹੜਾ ਕਿ ਹੱਡੀਆਂ ਵਾਸਤੇ ਹੁੰਦਾ ਹੈ, ਉਹ ਵੀ ਇੱਥੇ ਫ੍ਰੀ ਕੀਤਾ ਜਾ ਰਿਹਾ। ਸਪਾਇਰੋਮੀਟਰੀ ਫ੍ਰੀ, ECG free, ਹੋਰ ਵੀ ਛੋਟੇ ਮੋਟੇ ਦੂਸਰੇ ਟੈਸਟ ਉਹ ਵੀ ਫ੍ਰੀ ਹੋ ਰਹੇ। ਸੈਕੰਡ, ਅਸੀਂ ਜਿਹੜੀਆਂ ਮੇਨ ਸਰਜਰੀਜ਼ ਨੇ, ਜੁਆਇੰਟ ਰਿਪਲੇਸਮੈਂਟ ਹੈ, ਨਿਊਰੋ ਸਰਜਰੀ ਹੈ, ਸਪਾਈਨ ਸਰਜਰੀ ਹੈ, ਯੂਰੋਲੋਜੀ ਦੀ ਸਰਜਰੀ ਹੈ, ਗੁਰਦਿਆਂ ਦੀ ਹੈ, ਕੋਲੀਸਿਸਟੈਕਟਮੀ ਹੈ, ਹਰਨੀਆ ਹੈ, ਇਹਨਾਂ ਸਾਰਿਆਂ ਦੇ ਵਿੱਚ ਅਸੀਂ ਸਪੈਸ਼ਲ ਡਿਸਕਾਊਂਟ ਦੇ ਰਹੇ ਹਾਂ। ਜਿਹੜੇ ਮਰੀਜ਼ ਹੁਣ ਰਜਿਸਟਰ ਕਰਵਾ ਲੈਣਗੇ 31 ਤਰੀਕ ਤੱਕ, ਉਹਨਾਂ ਨੂੰ ਉਹ ਸਾਰਾ ਡਿਸਕਾਊਂਟ ਦਿੱਤਾ ਜਾਏਗਾ। ਇਹਦੇ ਵਿੱਚ ਇੱਕ ਹੋਰ ਖਾਸ ਚੀਜ਼ ਹੈ, ਉਹ ਹੈ ਕਿ ਅਸੀਂ ਏਰੀਆ ਬਣਾਇਆ ਹੈ ਯੋਗਾ ਵਾਸਤੇ। ਸੋ ਯੋਗਾ ਦੀ ਟ੍ਰੇਨਿੰਗ, ਯੋਗਾ ਦਾ ਉਹਨਾਂ ਨੂੰ ਸਮਝਾਇਆ ਜਾਏਗਾ, ਦੱਸਿਆ ਜਾਏਗਾ ਕਿ ਯੋਗ ਕਿਉਂ ਜ਼ਰੂਰੀ ਹੈ ਸਿਹਤ ਵਾਸਤੇ। ਉਹ ਪਹਿਲੀ ਵਾਰੀ ਅਸੀਂ ਇਸ ਕੈਂਪ ਦੇ ਵਿੱਚ ਐਡ ਕੀਤਾ।
ਅਸੀਂ ANIL BAGHI HOSPITAL ਪਿਛਲੇ 40 ਸਾਲਾਂ ਤੋਂ ਹਰ 22 ਦਸੰਬਰ ਨੂੰ ਮੈਗਾ ਮੈਡੀਕਲ ਕੈਂਪ ਦੀ ਆਰਗੇਨਾਈਜੇਸ਼ਨ ਕਰਾ ਰਿਹਾ ਹੈ। ਇਹ ਸਾਡਾ 40th mega medical camp ਹੈਗਾ ਤੇ ਅਸੀਂ ਕੈਂਪ ਸ਼ਹੀਦ ਡਾਕਟਰ ਅਨਿਲ ਬਾਗੀ ਦੀ ਮੈਮਰੀ ਦੇ ਵਿੱਚ ਲਗਾਉਂਦੇ ਹਾਂ, ਜਿਨ੍ਹਾਂ ਨੂੰ ਟੈਰਰਿਸਟ ਨੇ 1985 ਦੀ ਦਸੰਬਰ 22 ਤਰੀਕ ਨੂੰ ਹੱਤਿਆ ਕਰਤੀ ਸੀਗੀ। ਅਸੀਂ ਹਰ ਸਾਲ ਪੇਸ਼ੈਂਟਸ ਨੂੰ ਬੁਲਾ ਕੇ ਉਹਨਾਂ ਦਾ ਫ੍ਰੀ ਚੈੱਕਅਪ, ਉਹਨਾਂ ਨੂੰ ਫ੍ਰੀ ਦਵਾਈਆਂ, free lab test, free CT scan, MRI, ਇਹ ਸਾਰੀਆਂ ਚੀਜ਼ਾਂ ਡਿਸਕਾਊਂਟਡ ਰੇਟਸ 'ਤੇ ਵੀ ਕਰਵਾਉਂਦੇ ਹਾਂ। ਅੱਜ ਸਾਡਾ 40th camp ਹੈਗਾ। ਅਸੀਂ ਕਾਫੀ ਵੱਡੇ ਤੌਰ 'ਤੇ ਅੱਜ ਅਰੇਂਜ ਕਰਵਾ ਰਹੇ ਹਾਂ। ਅਸੀਂ 700 ਤੋਂ 800 ਪੇਸ਼ੈਂਟ ਐਕਸਪੈਕਟ ਕਰ ਰਹੇ ਹਾਂ ਕਿ ਸਾਡੇ ਕੋਲ ਅੱਜ ਆ ਰਿਹਾ।
ਕਿਹੜੇ ਕਿਹੜੇ ਰੋਗ ਸਰ?
ਮੈਡੀਕਲ ਏਡ ਕਿਹੋ ਜਿਹੀ ਮਿਲ ਰਹੀ ਹੈ?
ਸਾਡੇ ਕੋਲ ਇਸ ਟਾਈਮ ਤੇ 25 ਸਪੈਸ਼ਲਟੀਜ਼ ਚੱਲ ਰਹੀਆਂ, ਜਿਹਦੇ 'ਚ ਸਭ ਕੁਝ ਇਨਕਲੂਡਡ ਹੈਗਾ। ਅਸੀਂ ਹਾਰਟ ਪ੍ਰੋਬਲਮ, ਬ੍ਰੇਨ ਦਾ, ਅਧਰੰਗ ਦਾ, ਬ੍ਰੇਨ ਸਰਜਰੀ ਦਾ, ਹੱਡੀਆਂ ਦੇ ਨੁਕਸ, ਯੂਰੋਲੋਜੀ ਜਿਵੇਂ ਪੱਥਰੀਆਂ ਦਾ, ਜਨਰਲ ਸਰਜਰੀ, ENT, ਅਸੀਂ ਸਾਰੇ ਸਾਰੇ ਜਿੰਨੀਆਂ ਸਾਡੇ ਕੋਲ ਸਪੈਸ਼ਲਟੀਜ਼ ਹੈਗੀਆਂ, ਸਾਈਕਾਇਟਰੀ, ਅਸੀਂ ਸਾਰੇ ਦੇ ਸਾਰੇ ਕੈਂਪ ਅੱਜ ਸਾਰੇ ਸਾਰੇ ਸਪੈਸ਼ਲਟੀਜ਼ ਅੱਜ ਇਸ ਕੈਂਪ ਵਿੱਚ ਕਰਵਾ ਰਹੇ ਹਾਂ ਫ੍ਰੀ ਤੌਰ
ਸਰ, ਕਿਆ ਨਾਮ ਹੈ ਜੀ ਆਪਕਾ?
ਡਾਕਟਰ ਸੌਰਵ ਬਾਗੀ।